ਮਿਸਟਰ ਵਿਨੇ ਨਰਵਾਲ, ਉਹਦੀ ਬਾਡੀ ਪਈ ਹੈ, ਉਹਦੇ ਕੋਲੇ ਉਹਦੀ ਵਾਈਫ ਬੈਠੀ ਹੈ। ਇਹ ਫੋਟੋ ਭੁੱਲਣ ਵਾਲੀਆਂ ਨਹੀਂ, ਇਹ ਫੋਟੋ ਵੀ ਨਹੀਂ ਭੁੱਲੀ ਜਾਏਗੀ। ਉਸ ਦੀ ਵਾਈਫ ਨੇ ਇੱਕ ਅਪੀਲ ਕੀਤੀ ਹੈ ਔਰ ਅਪੀਲ ਬੜੀ ਟੱਚਿੰਗ ਹੈ ਔਰ ਉਹ ਉਹਦੀ ਦਿਲ ਤੋਂ ਵੀ ਹੈ ਤੇ ਦਿਮਾਗ ਤੋਂ ਵੀ ਹੈ। ਉਹਦੇ ਨਾਂ ਦੇ ਉੱਤੇ ਉਹਨਾਂ ਦੇ ਪਰਿਵਾਰ ਨੇ ਖੂਨਦਾਨ ਕੈਂਪ ਲਵਾਇਆ ਔਰ ਉੱਤੇ ਉਹਨਾਂ ਨੇ ਖੂਨਦਾਨ ਕੀਤਾ ਤੇ ਉਹਦੇ 'ਚ ਉਹਦੀ ਸਟੇਟਮੈਂਟ ਆਈ ਹੈ। ਇਹ ਸਟੇਟਮੈਂਟ ਉਹਨਾਂ ਲੋਕਾਂ ਦੇ ਮੂੰਹ ਦੇ ਉੱਤੇ ਮੈਂ ਚਪੇੜ ਨਹੀਂ ਕਹਾਂਗਾ, ਥੱਪੜ ਹੈ, ਜਿਹੜੇ ਲੋਕ ਹਿੰਦੂ ਮੁਸਲਮ ਦਾ ਰੌਲਾ ਪਾ ਰਿਹਾ, ਕਸ਼ਮੀਰਾਂ ਦੇ ਅਗੇਂਸਟ ਬੋਲ ਰਿਹਾ। ਉਹਦੀ ਸਟੇਟਮੈਂਟ ਆਈ ਹੈ, ਕਹਿੰਦੀ ਕਸ਼ਮੀਰੀ ਤੇ ਮੁਸਲਮ ਉਹਨਾਂ ਦੇ ਉਲਟ ਕੁਛ ਨਾ ਬੋਲਿਆ ਜਾਵੇ। ਕਹਿੰਦੀ ਮੈਨੂੰ ਕਿਸੇ ਦੇ ਨਾਲ ਵੀ ਨਫ਼ਰਤ ਨਹੀਂ ਹੈ, ਮੈਨੂੰ ਸਿਰਫ ਇਨਸਾਫ ਚਾਹੀਦਾ। ਬਹੁਤ ਵੱਡੀ, ਅਸੀਂ ਉਦਣ ਦਾ ਸਾਡੇ ਸਰਟਨ ਟਾਈਪ ਆਫ ਮੀਡੀਆ ਨੇ ਹਿੰਦੂ ਮੁਸਲਮ ਕਸ਼ਮੀਰੀ ਕਰ ਕਰਾ ਕੇ ਕਸ਼ਮੀਰੀ ਸਟੂਡੈਂਟਸ ਜਾਂ ਜਿਹੜੇ ਲੋਕ ਬਾਕੀ ਹਿੱਸਿਆਂ 'ਚ ਬੈਠੇ ਨੇ, ਉਹਨਾਂ ਨੂੰ ਗਾਲਾਂ ਕਢਾਈਆਂ ਜਾ ਰਹੀਆਂ, ਕੁੱਟਮਾਰ ਕੀਤੀ ਜਾ ਰਹੀ ਹੈ। ਉਹਨਾਂ ਦਾ ਕੀ ਕਸੂਰ ਹੈ? ਉਹਨਾਂ ਦੇ ਮੂੰਹ ਤੇ ਬਹੁਤ ਵੱਡਾ ਥੱਪੜ ਹੈ ਔਰ ਉਹਨਾਂ ਸਿਆਸਤਦਾਨਾਂ ਦੇ, ਗਿਰੇ ਹੋਏ ਸਿਆਸਤਦਾਨ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਐਸੇ ਨੀਚ ਸੋਚ ਵਾਲੇ ਗਿਰੇ ਹੋਏ ਸਿਆਸਤਦਾਨਾਂ ਦੇ ਮੂੰਹ ਤੇ ਬਹੁਤ ਵੱਡਾ ਥੱਪੜ ਹੈ ਜਿਹੜੇ ਹੁਣ ਤੱਕ ਇਹੀ ਬਕਵਾਸ ਕਰੀ ਗਏ ਨੇ।